ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Gail Mansa Wala. ਅੱਜ ਇੱਕ ਤੁਹਾਡੇ ਨਾਲ ਜ਼ਰੂਰੀ ਗੱਲ ਕਰਨੀ ਹੈ, ਜੋ ਕਿ ਆਪਣਾ ਖੇਤੀਬਾੜੀ ਰਿਲੇਟਡ ਪਾਉਣੀ ਹੈ ਵੀਡੀਓ। ਇਹ ਜਿਹੜਾ ਆਪਣਾ ਪ੍ਰਗਟ ਸਿੰਘ ਮੁੰਡਾ, ਕਾਫੀ ਚਿਰ ਤੋਂ, ਇਹ ਅੱਠ ਸਾਲਾਂ ਤੋਂ ਕੰਮ ਕਰ ਰਿਹਾ ਹੈ। ਘੱਟੋ ਘੱਟ ਅਠਾਰਾਂ ਸੌ ਵੀਡੀਓ ਉਹਨੇ ਖੇਤੀਬਾੜੀ ਤੇ ਪਾ ਚੁੱਕਿਆ। ਆਪਾਂ ਨੂੰ ਜਾਣਕਾਰੀਆਂ ਦਿੰਦਾ, ਆਪਾਂ ਉਹਨਾਂ ਦੇ ਜਾਣਕਾਰੀਆਂ ਮੁਤਾਬਕ ਉਵੇਂ ਹੀ ਚੱਲਦੇ ਹੈਗੇ, ਉਵੇਂ ਰੇਹ ਸਪਰੇਅ ਕਰਦੇ ਹੈਗੇ ਤੇ ਖੇਤੀ ਵਧੀਆ ਕਰ ਲੈਂਦੇ ਹਾਂ। ਸੋ ਵਿੱਚ ਕੰਪਨੀਆਂ ਨੂੰ ਉਹ 'ਤੇ ਥੋੜ੍ਹਾ ਜਿਹਾ ਮਿਰਚਾਂ ਲੱਗ ਗਈਆਂ, ਕਿਉਂਕਿ ਇੱਕ ਕੰਪਨੀ ਨੇ ਦਵਾ ਨਰ- ਨਰਮ, ਕੰਪਨੀਆਂ ਬਹੁਤ ਜ਼ਿਆਦਾ ਨਰਮ ਨੇ। ਇੱਕ ਕੰਪਨੀ ਦੀ ਦਵਾਈ ਜ਼ਿਮੀਂਦਾਰ ਨੇ ਕਹਿ ਤਾ ਵੀ ਇਹ ਨਰਮ ਹੈ, ਉਹ ਆਪਣੇ ਪ੍ਰਗਟ ਸਿੰਘ ਨੇ ਵੀਡੀਓ ਪਾਤੀ ਭਈ ਇਹਦਾ ਰਿਜ਼ਲਟ ਨਹੀਂ ਆਇਆ, ਤੇ ਉਹ ਕੰਪਨੀ ਵਾਲੇ ਹੁਣ ਉਹਨੂੰ ਡਰਾਈ ਜਾਂਦੇ ਨੇ ਵੀ ਤੈਨੂੰ ਗੋਲੀ ਮਰਵਾ ਦਿਆਂਗੇ, ਐਂ ਕਰ ਦਿਆਂਗੇ, ਵੀਡੀਓ ਆਈ ਜਾਂਦੀ ਸਾਹਮਣੇ। ਸੋ ਆਪਾਂ ਨੂੰ ਉਹਦੀ ਮਦਦ ਕਰਨੀ ਚਾਹੀਦੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਾਂ ਸਾਰੇ ਜਾਣੇ ਵੀਡੀਓ ਪਾਓ ਆਪੋ ਆਪਣੇ ਪੇਜਾਂ ਤੋਂ, ਤਾਂ ਕਿ ਪ੍ਰਗਟ ਸਿੰਘ ਦੀ ਆਪਾਂ ਹਮਾਇਤ ਕਰ ਸਕੀਏ ਤੇ ਸਰਕਾਰ ਨੂੰ ਰਾਤੇ ਰਾਤ ਪਤਾ ਲੱਗ ਜੇ ਵੀ ਹਾਂ ਭਈ ਇਹਦੇ ਨਾਲ ਕਿੰਨੇ ਬੰਦੇ ਜੁੜੇ ਆ, ਚੰਗੇ ਆ, ਕਿੰਨੇ ਮਾੜੇ ਆ। ਸਰਕਾਰ ਨੂੰ ਇਹੋ ਜਿਹੇ ਬੰਦਿਆਂ ਤੇ, ਗੁੰਡਿਆਂ ਤੇ ਨੱਥ ਪਾਉਣੀ ਚਾਹੀਦੀ ਹੈ ਕਿ ਜਿਹੜੇ ਚੰਗਾ ਕੰਮ ਵੀ ਕਿਉਂ ਨਹੀਂ ਕਰਨ ਦਿੰਦੇ। ਉਹ ਸਾਰਾ ਅਸਰ ਇਹ ਆਪਣੇ ਤੇ ਹੀ ਪੈਣਾ ਹੈਗਾ। ਹੋਰ ਲੰਡੂ ਕੰਪਨੀਆਂ ਆਉਣਗੀਆਂ, ਉਹ ਵੀ ਆਪਾਂ ਨੂੰ ਸਾਰਾ ਲੂਣ ਮਿਰਚ ਰਲਾ ਕੇ ਦੇਣਗੀਆਂ। ਜੇ ਆਪਾਂ ਚੰਗੀ ਜਾਣਕਾਰੀ ਦਿੰਦਾ ਬਈ ਚੰਗੀ ਸਾਂਭ ਕੇ ਰੱਖਿਆ ਕਰੋ। ਸੋ ਸਰਕਾਰ ਨੂੰ ਬੇਨਤੀ ਹੈ ਵੀ ਇਹੋ ਜਿਹੇ ਗੁੰਡਿਆਂ ਤੇ ਨੱਥ ਮਾਰੀ ਜਾਵੇ। ਧੰਨਵਾਦ ਜੀ ਸਾਰਿਆਂ ਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।